ਸਰਬ ਨੌਜਵਾਨ ਸਭਾ ਨੇ ਬਜ਼ੁਰਗ ਮਰੀਜ਼ ਦੀ ਅੱਖ ਦਾ ਆਪਰੇਸ਼ਨ ਕਰਵਾ ਕੇ ਮਨਾਇਆ ਡਾਕਟਰ ਅੰਬੇਡਕਰ ਦਾ ਪ੍ਰੀ ਨਿਰਵਾਣ ਦਿਵਸ। ਜਰਨੈਲ ਨੰਗਲ ਨੇ ਕਿਹਾ ਹੈ, ਬਾਬਾ ਸਾਹਿਬ ਦੇ ਪਰਉਪਕਾਰੀ ਵਿਚਾਰਾਂ ਨੂੰ ਅੱਗੇ ਤੋਰ ਰਹੀ ਹੈ ਸਭਾ। ਸੋ ਦੱਸ ਦਈਏ ਕਿ ਸਰਬ ਨੌਜਵਾਨ ਸਭਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਦੇ ਉਨੱਤਰਵੇਂ ਪ੍ਰੀ ਨਿਰਵਾਣ ਦਿਵਸ ਮੌਕੇ ਆਓ ਪੁੰਨ ਕਮਾਈਏ ਲੜੀਵਾਰ ਮੁਹਿੰਮ ਤਹਿਤ ਸਾਂਝਾ ਉਪਰਾਲਾ ਕਰਦੇ ਹੋਏ ਇੱਕ ਹੋਰ ਲੋੜਵੰਦ ਦੀ ਅੱਖ ਦਾ ਫ੍ਰੀ ਆਪਰੇਸ਼ਨ ਕਰਵਾਇਆ ਗਿਆ। ਇਸ ਮੌਕੇ ਆਯੋਜਿਤ ਸੰਖੇਪ ਸਮਾਗਮ ਦੌਰਾਨ ਬਤੌਰੇ ਮੁੱਖ ਮਹਿਮਾਨ ਪਹੁੰਚੇ ਨਗਰ ਸੁਧਾਰ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਤਸਵੀਰ ਤੇ ਫੁੱਲ ਅਰਪਿਤ ਕਰਦਿਆਂ ਸਭਾ ਵੱਲੋਂ ਸਮਾਜ ਸੇਵਾ ਵਿੱਚ ਪਾਏ ਜਾ ਰਹੇ ਯੋਗਦਾਨ ਦੀ ਭਰਪੂਰ ਸ਼ਲਾਘਾ ਕੀਤੀ ਹੈ ਅਤੇ ਕਿਹਾ ਹੈ, ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਹਾਨ ਵਿਚਾਰਾਂ ਤੋਂ ਸੇਧ ਲੈਂਦੇ ਹੋਏ ਵੱਡੇ ਪੱਧਰ ਤੇ ਪਰਉਪਕਾਰੀ ਕਾਰਜ ਕਰ ਰਹੀ ਹੈ। ਚੇਅਰਮੈਨ ਜਰਨੈਲ ਨੰਗਲ ਦੇ ਨਾਲ ਸਮਾਗਮ 'ਚ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ ਸਵਰਨ ਸਿੰਘ ਸਵਰਨ ਸਵੀਟ ਸ਼ਾਪ, ਸਮਾਜ ਸੇਵਕ ਮਦਨ ਲਾਲ ਕੋਰੋਟਾਨੀਆ ਨੇ ਨੇਤਰ ਰੋਗੀ ਨੂੰ ਦਵਾਈਆਂ ਭੇਟ ਕਰਦੇ ਹੋਏ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਰਮਨੀ ਦੇ ਇੱਕ ਬਹੁਤ ਵੱਡੇ ਫਿਲਾਸਫਰ ਦੀ ਕਿਤਾਬ ਪੜ੍ਹੀ ਸੀ। ਉਸ ਵਿੱਚ ਲਿਖਿਆ ਸੀ ਕਿ ਮਹਾਨ ਲੋਕ ਮਰ ਜਾਂਦੇ ਹਨ ਤੇ ਇੱਕ ਦਿਨ ਉਹਨਾਂ ਦੇ ਵਿਚਾਰ ਵੀ ਮਰ ਜਾਂਦੇ ਹਨ, ਪਰ ਬਾਬਾ ਸਾਹਿਬ ਨੇ ਉਹ ਲਾਈਨ ਹੀ ਕੱਟ ਦਿੱਤੀ ਤੇ ਕਿਹਾ ਕਿ ਬੇਸ਼ੱਕ ਮਹਾਨ ਲੋਕ ਵੀ ਮਰ ਜਾਂਦੇ ਹਨ ਤੇ ਉਹਨਾਂ ਦੇ ਵਿਚਾਰ ਵੀ, ਜੇਕਰ ਅੱਗੇ ਲੈ ਕੇ ਜਾਣ ਵਾਲੇ ਉਹਨਾਂ ਦੇ ਪੈਰੋਕਾਰ ਨਾ ਹੋਣ। ਸੋ ਇਸ ਕਰਕੇ ਸਭਾ ਦੇ ਮੈਂਬਰ ਵਧਾਈ ਦੇ ਪਾਤਰ ਹਨ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਅੱਜ ਬਹੁਤ ਇੱਕ ਖੁਸ਼ੀ ਦਾ ਮੌਕਾ ਹੈ ਕਿ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ, ਜੋ ਜਿਨ੍ਹਾਂ ਨੇ ਫਗਵਾੜੇ ਦਾ ਨਾਮ ਹਮੇਸ਼ਾ ਹੀ ਦੁਨੀਆ ਦੇ ਨਕਸ਼ੇ ਦੇ ਉੱਤੇ ਅ, ਰੁਸ਼ਨਾਇਆ ਹੈ, ਉਹਨਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਉਪਰਾਲੇ ਜਿਹੜੇ ਆ ਉਹ ਕੀਤੇ ਜਾਂਦੇ ਆ। ਔਰ ਅੱਜ ਦਾ ਇਹ ਜਿਹੜਾ ਦਿਨ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉਣੱਤਰਵੇਂ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ, ਕਿਉਂਕਿ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਇੱਕ ਹੋਰ ਵੱਡਾ ਉਪਰਾਲਾ ਕੀਤਾ ਕਿ ਇੱਕ ਸਾਥੀ ਜਿਹੜੇ ਮਨ ਬਹਾਦਰ ਜੀ ਗੁਹਾਵਰ ਤੋਂ ਜ਼ਰੂਰਤਮੰਦ ਸਨ, ਗਰੀਬ, ਜਿਨ੍ਹਾਂ ਦੇ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਬਹੁਤ ਵੀਕ ਸੀ, ਉਹਨਾਂ ਦਾ ਆਪਰੇਸ਼ਨ ਕਰਵਾਇਆ। ਸਾਡੇ ਸਤਿਕਾਰਯੋਗ ਡਾਕਟਰ ਅਗਰਵਾਲ ਜੀ, ਜਿਹੜੇ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਕਰਦੇ ਨੇ, ਸਰਦਾਰ ਅ, ਕੁੰਦੀ ਜੀ ਜਿਹੜੇ ਅਕਾਲ ਇੰਡਸਟਰੀ ਵਾਲੇ, ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਵੀ ਚਾਹੇ ਮਹੀਨੇ ਬਾਅਦ ਅਸੀਂ ਚਾਹੇ ਇੱਕ ਜ਼ਰੂਰਤਮੰਦ ਸਾਨੂੰ ਮਿਲ ਜਵੇ, ਦੋ ਮਿਲ ਜਾਣ, ਤਾਂ ਅਸੀਂ ਉਹਨਾਂ ਜ਼ਰੂਰਤਮੰਦ ਜਿਹੜੇ ਵਿਅਕਤੀ ਆ ਉਹਨਾਂ ਦੇ ਆਪਰੇਸ਼ਨ ਜਿਹੜੇ ਆ ਉਹ ਅ, ਸੰਸਥਾ ਵੱਲੋਂ ਫ੍ਰੀ ਕਰਦੇ ਆ। ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਕਿਸੇ ਨੂੰ ਦੁਨੀਆ ਦੇ ਵਿੱਚ ਜਿਹੜਾ ਰੌਸ਼ਨੀ ਕਹਿੰਦੇ ਅੱਖਾਂ ਗਈਆਂ ਤਾਂ ਜਹਾਨ ਗਿਆ, ਤੋ ਦੁਨੀਆ ਦੇਖਣ ਦੇ ਲਈ ਜਿਹੜਾ ਇਹ ਉਹਨਾਂ ਨੂੰ ਮੁੜ ਕੇ ਜਿਹੜਾ ਅੱਖਾਂ ਨੂੰ ਤੰਦਰੁਸਤ ਕਰਦੇ ਆ, ਬਹੁਤ ਵੱਡਾ ਉਪਰਾਲਾ, ਬਹੁਤ ਬਹੁਤ ਧੰਨਵਾਦ ਹੈ। ਔਰ ਇਹੀ ਜਿਹੜੀ ਸੱਚੀ ਮਾਨਵਤਾ ਦੀ ਸੇਵਾ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਪਾਏ ਹੋਏ, ਕਿਉਂਕਿ ਉਹਨਾਂ ਨੇ ਵੀ ਮਨੁੱਖਤਾ ਦੇ ਲਈ ਕੀਤਾ ਔਰ ਉਹਨਾਂ ਨੇ ਉਹਨਾਂ ਦੀ ਜਿਹੜੀ ਇਹ ਗੱਲ ਹੈ ਉਹ ਅੱਗੇ ਵਧਾਉਣ ਦੇ ਵਿੱਚ ਇਹ ਸਾਰੀ ਸੰਸਥਾ ਦੇ ਸਾਰੇ ਸਤਿਕਾਰਯੋਗ ਸਾਥੀ, ਪ੍ਰਧਾਨ ਸਾਹਿਬ, ਇਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਦਰਜਾ ਬਦਰਜਾ ਖੜ੍ਹੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇੱਕ ਜਰਮਨੀ ਦੇ ਬਹੁਤ ਵੱਡੇ ਫਿਲਾਸਫਰ ਦੀ ਇੱਕ ਬੁੱਕ ਪੜ੍ਹੀ ਸੀ ਔਰ ਉਹਨਾਂ ਨੇ ਉਹਦੇ ਵਿੱਚ ਲਿਖਿਆ ਪੜ੍ਹਿਆ ਕਿ ਮਹਾਨ ਲੋਕ ਮਰ ਜਾਂਦੇ ਆ ਪਰ ਉਹਨਾਂ ਦੇ ਵਿਚਾਰ ਨਹੀਂ ਮਰਦੇ। ਜਦੋਂ ਬਾਬਾ ਸਾਹਿਬ ਨੇ ਇਹ ਗੱਲ ਪੜ੍ਹੀ ਤਾਂ ਉਹਨਾਂ ਨੇ ਉੱਤੇ ਲਾਈਨ ਕੱਟ ਕੇ ਆਪਣੇ ਹੱਥ ਨਾਲ ਲਿਖ ਦਿੱਤਾ ਕਿ ਮਹਾਨ ਲੋਕ ਵੀ ਮਰ ਜਾਂਦੇ ਆ, ਉਹਨਾਂ ਦੇ ਵਿਚਾਰ ਵੀ ਮਰ ਜਾਂਦੇ ਆ, ਜੇਕਰ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਵਾਲੇ ਉਹਨਾਂ ਦੇ ਪੈਰੋਕਾਰ ਨਾ ਹੋਣ। ਤੋ ਇਸ ਕਰਕੇ ਅੱਜ ਇਹ ਉਹਨਾਂ ਦੇ ਉਸ ਗੱਲ ਨੂੰ, ਉਸ ਸੁਨੇਹੇ ਨੂੰ ਅੱਗੇ ਲੈ ਕੇ ਜਾ ਰਹੇ ਆ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਜਿਹੜਾ ਮਨੁੱਖਤਾ ਦੀ ਸੇਵਾ ਦੇ ਵਿੱਚ ਜਿਹੜਾ ਵੱਡਾ ਉਪਰਾਲਾ ਕਰਦੇ ਹੋ। ਸਾਰੀ ਸਰਬ ਨੌਜਵਾਨ ਸਭਾ ਰਜਿਸਟਰਡ ਦੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਡਾਕਟਰ ਤੁਸ਼ਾਰ ਅਗਰਵਾਲ। ਮੈਨੂੰ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਹੈ, ਇੱਕ ਵਾਰੀ ਫੇਰ ਸਰਬ ਨੌਜਵਾਨ ਸਭਾ ਦੇ ਵੱਲੋਂ ਇੱਕ ਜਿਹੜਾ ਸੋਸ਼ਲ ਕੰਮ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਸਾਡੇ ਕੋਲ ਇੱਕ ਆਏ ਮਰੀਜ਼ ਮਨ ਬਹਾਦਰ, ਪਿੰਡ ਗੋਹਾਵਰ ਤੋਂ ਨੇ, ਜਿਹੜੇ ਕਿ ਮਜ਼ਦੂਰ ਨੇ ਅਤੇ ਜ਼ਰੂਰਤਮੰਦ ਸੀ। ਇਹਨਾਂ ਨੂੰ ਮੋਤੀਆਬਿੰਦ ਉਤਰਿਆ ਆਇਆ ਸੀ ਅਤੇ ਸਰਬ ਨੌਜਵਾਨ ਸਭਾ ਦੇ ਮੈਂਬਰਸ ਮੇਰੇ ਕੋਲ ਲੈ ਕੇ ਆਏ ਸਨ ਕਿ ਕੀ ਡਾਕਟਰ ਸਾਹਿਬ, ਇਹਨਾਂ ਦਾ ਆਪਰੇਸ਼ਨ ਹੋ ਸਕਦਾ? ਅਸੀਂ ਸਾਰਾ ਚੈਕਿੰਗ ਕਰਕੇ ਦੇਖਿਆ ਅਤੇ ਇਹਨਾਂ ਨੂੰ ਚਿੱਟੇ ਮੋਤੀਏ ਦੇ ਆਪਰੇਸ਼ਨ ਦੀ ਲੋੜ ਸੀ। ਅਸੀਂ ਫੇਕੋ ਦੇ ਨਾਲ, ਜਿਹੜਾ ਲੇਜ਼ਰ ਦੂਰਬੀਨ ਦੇ ਨਾਲ ਆਪਰੇਸ਼ਨ ਕਰਕੇ ਫੋਲਡੇਬਲ ਲੈਂਸ ਪਾਤਾ, ਜਿਹੜਾ ਕਿ ਸਫਲਤਾਪੂਰਵਕ ਹੋਇਆ, ਅਤੇ ਜਿਹੜੀਆਂ ਸਾਰੀਆਂ ਦਵਾਈਆਂ ਅਤੇ ਉਹਦੀਆਂ ਹਦਾਇਤਾਂ ਉਹਨਾਂ ਨੂੰ ਸਮਝਾ ਦਿੱਤੀਆਂ ਗਈਆਂ ਹਨ ਅਤੇ ਉਹਨਾਂ ਦੇ ਨਾਲ ਦੇ ਜਿਹੜੇ ਨਾਲ ਆਏ ਹਨ, ਉਹਨਾਂ ਨੂੰ ਵੀ ਸਮਝਾ ਦਿੱਤਾ। ਅਤੇ ਜਿਹੜਾ ਇਹ ਸਾਰਾ ਉਪਰਾਲਾ ਹੈ, ਸਰਬ ਨੌਜਵਾਨ ਸਭਾ ਦੇ ਸਾਰੇ ਮੈਂਬਰਸ ਜਿਹੜੇ ਇਕੱਠੇ ਹੁੰਦੇ ਨੇ, ਮਹੀਨੇ 'ਚ ਇੱਕ ਹੋਵੇ, ਦੋ ਹੋਣ, ਉਹ ਇੱਥੇ ਅਸੀਂ ਆਪਰੇਸ਼ਨ ਕਰਦੇ ਹਨ, ਜਿਹਦੇ ਵਿੱਚ ਸਰਦਾਰ ਜਤਿੰਦਰ ਸਿੰਘ ਕੁੰਦੀ ਆਪਣਾ ਸਹਿਯੋਗ ਦਿੰਦੇ ਹਨ। ਅਤੇ ਅੱਜ ਦਾ ਜਿਹੜਾ ਇਹ ਉਪਰਾਲਾ, ਜਿਹੜਾ ਸਾਡਾ ਮਾਨਯੋਗ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਉਹਨਾਂ ਦਾ ਪ੍ਰੀ ਨਿਰਮਾਣ ਦਿਵਸ ਮਨਾਇਆ ਜਾ ਰਿਹਾ, ਉਹਦੇ ਉਪਰੰਤ ਅਸੀਂ ਕਰ ਰਹੇ ਹਾਂ ਅਤੇ ਉਹਦੇ ਵਿੱਚ ਆਏ ਮੁੱਖ ਮਹਿਮਾਨ ਸਾਡੇ ਜਰਨੈਲ ਨੰਗਲ ਜੀ, ਜਿਹੜੇ ਅੱਜ ਸਾਡੇ ਸਮੱਖ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਉਹ ਇਹਦੇ ਵਿੱਚ ਆ ਕੇ ਆਪਣਾ ਸਹਿਯੋਗ ਦੇ ਰਹੇ ਨੇ ਅਤੇ ਸਾਡੇ ਨਾਲ ਸਾਡੇ ਮੋਢੇ ਮੋਢੇ ਨਾਲ ਲਗਾ ਕੇ ਖੜ੍ਹੇ ਨੇ। Thank you.